ਤੇ ਇੱਕ ਇੰਤਕਾਲ ਦਾ ਮੁੱਠਾ ਗਵਾਚ ਜਾਣਾ ਕੀ ਹੁੰਦਾ ਹੈ, ਇਸ ਦਾ ਕੀ ਹੱਲ ਆ?
ਹਾਂ, ਇੰਤਕਾਲ ਜਦੋਂ ਗੁੰਮ ਹੋ ਜਾਂਦਾ ਹੈ ਨਾ ਜੀ ਕੋਈ, ਤਾਂ ਇੰਤਕਾਲ ਦੀ ਜਿਹੜੀ ਪਰਤ ਪਟਵਾਰ ਹੈ ਉਹ ਡੀਸੀ ਸਾਹਿਬ ਦੇ ਭੇਜ ਕੇ ਡੀਸੀ ਸਾਹਿਬ ਤੋਂ ਮਸੰਨਾ ਬਣਾਉਣ ਦੀ ਮਨਜ਼ੂਰੀ ਲਈ ਜਾਂਦੀ ਹੈ।
ਹਾਂਜੀ ਜੀ।
ਉਹ ਪਰਤ ਪਟਵਾਰ ਦੀ ਨਕਲ ਤੇ ਫਿਰ ਪ੍ਰਵਾਨਗੀ ਦੇ ਦਿੰਦੇ ਨੇ।
ਹੂੰ ਹੂੰ ਹੂੰ
ਫਿਰ ਉਹ ਪਰਤ ਪਟਵਾਰ ਨੂੰ ਪਰਤ ਸਰਕਾਰ ਸਮਝ ਕੇ ਜਾਣੀ ਕਿ ਉੱਥੇ ਜਮ੍ਹਾਂ ਕਰਾਇਆ ਜਾਂਦਾ ਤਹਿਸੀਲ 'ਚ ਦੁਬਾਰੇ।
ਜੀ ਸਰ। ਜੀ
ਉਹ ਜਾਣੀ ਕਿ ਮਸੰਨਾ ਬਣ ਕੇ ਜਦੋਂ ਮਨਜ਼ੂਰੀ ਆਉਂਦੀ ਹੈ, ਜਦੋਂ ਮੁੱਠਾ ਗੁੰਮ ਹੋ ਗਿਆ ਤਾਂ ਉਹ ਮਸੰਨੇ ਨਾਲ ਪ੍ਰਵਾਨਗੀ ਲੈ ਕੇ ਫਿਰ ਇੰਤਕਾਲ ਮਨਜ਼ੂਰ ਹੁਣ ਸਮਝਿਆ ਜਾਂਦਾ ਉਹ।
ਠੀਕ ਹੈ ਜੀ। ਵੈਸੇ ਉਹ ਇਹ ਕਹਿੰਦੇ ਕਿ ਇਹਨਾਂ ਨੂੰ ਵੀ ਮੁੱਠਾ ਜੀ, ਆਪਾਂ ਇਹਦੀ ਗੱਲ ਕਰੀਏ।
ਮੁੱਠਾ ਜਿਹੜਾ ਹੁੰਦਾ ਹੈ, ਜਦੋਂ ਇੰਤਕਾਲ ਸਪੋਜ਼ ਕਰੋ ਇੱਕ ਦੌਰੇ ਤੇ ਵਗ ਗਿਆ ਪਟਵਾਰੀ ਇੰਤਕਾਲ ਲੈ ਕੇ, ਉਹਨੇ ਸਪੋਜ਼ ਕਰੋ 10 ਇੰਤਕਾਲ ਤਹਿਸੀਲਦਾਰ ਨੇ ਮਨਜ਼ੂਰ ਕਰਤੇ, ਉਹ 10 ਇੰਤਕਾਲਾਂ ਦਾ ਇੱਕ ਇਕੱਠਾ ਮੁੱਠਾ ਬਣਾ ਦਿੰਦੇ ਨੇ, ਬੰਨ ਦਿੰਦੇ ਨੇ।
ਹਾਂਜੀ, ਜਿਵੇਂ ਆਪਾਂ ਕੋਈ ਬੰਨ ਗਿਆ ਗਾ
ਹਾਂ, ਉਹਨੂੰ ਨੱਥੀ ਕਰ ਦਿੰਦੇ ਨੇ ਸਾਰਿਆਂ ਨੂੰ, ਉਹਦੇ ਨਾਲ ਜਿਹੜੇ ਮਨਜ਼ੂਰ ਦੇ ਕਾਗਜ਼ ਹੁੰਦੇ ਨੇ ਉਹ ਵੀ ਨਾਲ ਲਾਏ ਜਾਂਦੇ ਨੇ।
ਜੀ।
ਉਹ ਇੰਤਕਾਲਾਂ ਦਾ ਮੁੱਠਾ ਹੁੰਦਾ ਹੈ, ਉਹ ਦਫ਼ਤਰ ਕਰਨ ਕੋਲ ਵੀ ਤਹਿਸੀਲਦਾਰ ਨੇ ਜਮ੍ਹਾਂ ਕਰਾਉਣਾ ਹੁੰਦਾ। ਕਈ ਵਾਰੀ ਤਹਿਸੀਲਦਾਰ ਗਲਤੀ ਨਾਲ ਕਿਤੇ ਰੱਖ ਕੇ ਭੁੱਲ ਜਾਂਦੇ ਨੇ ਜਾਂ ਕਿਤੇ ਹੋਰ ਪਰਾਂ ਗੁੰਮ ਹੋ ਗਿਆ, ਜੋ ਮੁੱਠਾ ਗੁੰਮ ਹੋ ਜਾਂਦਾ ਫਿਰ ਉਹ ਪਰਤ ਪਟਵਾਰਾਂ ਤੋਂ ਜਿਹੜੇ ਪਟਵਾਰੀ ਲਈ ਪਰਤ ਪਟਵਾਰ ਹੁੰਦੀ ਹੈ ਉਹਦੀਆਂ ਕਾਪੀਆਂ ਭੇਜ ਕੇ ਤਹਿਸੀਲਦਾਰ ਡੀਸੀ ਸਾਹਿਬ ਤੋਂ ਪ੍ਰਵਾਨਗੀ ਲਈ ਜਾਂਦੀ ਹੈ।
ਜੀ। ਹੂੰ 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 ਹੂੰ
ਜਦੋਂ ਡੀਸੀ ਸਾਹਿਬ ਪ੍ਰਵਾਨਗੀ ਦੇ ਦਿੰਦੇ ਨੇ ਫਿਰ ਉਹ ਪਰਤ ਪਟਵਾਰਾਂ ਦੀਆਂ ਨਕਲਾਂ ਕਰਕੇ ਉਹਨਾਂ ਤੇ ਦੁਬਾਰੇ ਹੁਕਮ ਲਿਖ ਕੇ ਉਹਨਾਂ ਨੂੰ ਜਮ੍ਹਾਂ ਕਰਾਇਆ।
ਠੀਕ ਹੈ। ਹਾਂਜੀ, ਅੱਜ ਆਪਾਂ ਹੋਰ ਬਹੁਤ ਸਾਰੇ ਸਵਾਲ ਲੈ ਕੇ ਆਏ ਹਾਂ, ਤਾਂ ਜਿੰਨੇ ਵੀ ਸਵਾਲਾਂ ਦਾ ਜਵਾਬ ਹੋਇਆ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੇ ਤੁਹਾਡਾ ਵੀ ਤੇ ਸਰ ਦਾ ਵੀ ਤਹਿ ਦਿਲੋਂ ਸਵਾਗਤ ਕਰਦੇ ਹਾਂ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਸਭ ਦਾ ਜੀ।
ਤੇ ਇੱਕ ਸਾਡੀ ਬੇਨਤੀ ਆ, ਤੇ ਵੀਡੀਓ ਤੇ ਜਦੋਂ ਵੀ ਤੁਸੀਂ ਕਮੈਂਟ ਕਰਦੇ ਹੋ ਤਾਂ ਸ਼ਾਰਟ 'ਚ ਕਰਿਆ ਕਰੋ ਜਿੰਨਾ ਹੋ ਸਕਿਆ, ਕਿਉਂਕਿ ਜਦੋਂ ਅਸੀਂ ਟੈਪ ਕਰਦੇ ਹਾਂ ਸਾਨੂੰ ਹੁੰਦਾ ਵੀ ਅਸੀਂ ਜਲਦੀ ਟੈਪ ਕਰਕੇ ਸਾਰੇ ਹੀ ਸਵਾਲਾਂ ਦਾ ਜਵਾਬ ਦਿੱਤਾ ਜਾਵੇ। ਹਾਂਜੀ ਸਰ, ਆਪਣਾ ਪਹਿਲਾ ਸਵਾਲ ਹੈਗਾ, 30 ਭਾਈਵਾਲਾਂ ਵਿੱਚੋਂ ਇੱਕ ਭਾਈਵਾਲ ਨੇ ਕੁਝ ਜ਼ਮੀਨ ਬੈ ਕਰਤੀ, ਰਕਬਾ 214 ਵਿੱਚੋਂ ਖਰੀਦ ਰਜਿਸਟਰੀ ਵਿੱਚੋਂ ਖਾਸ ਦਿਸ਼ਾਵਾਂ ਦਾ ਜ਼ਿਕਰ ਕਰਕੇ ਸੜਕ ਨਾਲ ਲੱਗਦੇ ਖਸਰਾ ਨੰਬਰ ਵਿੱਚ ਕਬਜ਼ਾ ਕਰਨਾ ਚਾਹੁੰਦਾ ਜੀ ਉਹ, ਪਰ ਰਜਿਸਟਰੀ ਵਿੱਚ 49 ਖਸਰਾ ਨੰਬਰ ਨਹੀਂ ਜੀ, ਇੰਤਕਾਲ ਹਿੱਸੇ ਵਿੱਚ ਹੋਇਆ, ਇਸੇ ਤਰ੍ਹਾਂ ਕਬਜ਼ਾ ਹੋ ਸਕਦਾ?
ਨਹੀਂ, ਜਿੰਨਾ ਚਿਰ ਤਕਸੀਮ ਨਹੀਂ ਹੁੰਦੀ ਸਪੈਸ਼ਲ ਨੰਬਰਾਂ ਤੇ ਕਬਜ਼ਾ ਨਹੀਂ ਹੋ ਸਕਦਾ ਹੈਗਾ।
ਜੀ।
ਜਿਹੜੇ ਨੰਬਰ ਉਹ ਬੰਦੇ ਤੋਂ ਖਰੀਦੇ ਨੇ, ਜਿੱਥੇ ਉਹ ਬਾਹਰ ਹੈ ਸੀ ਉਹਨਾਂ ਨੰਬਰਾਂ ਤੇ ਹੀ ਕਬਜ਼ਾ ਕਰ ਸਕਦਾ ਉਹ।
ਹਾਂਜੀ, ਠੀਕ ਹੈ ਜੀ।
ਜਿਹੜੇ ਬੰਦੇ ਨੇ ਜ਼ਮੀਨ ਵੇਚੀ ਹੈ, ਸਪੋਜ਼ ਕਰੋ ਮੈਂ ਵੇਚੀ ਹੈ ਜ਼ਮੀਨ, ਮੈਂ ਲਵੇ 2 ਕਨਾਲ ਤੇ ਕਬਜ਼ਾ ਹੈ, 2 ਕਨਾਲੇ ਮੈਨੂੰ ਆਉਂਦੀ ਹੈ ਹਿੱਸੇ 'ਚ, 2 ਕਨਾਲ ਦੀ ਰਜਿਸਟਰੀ ਕਰਾਈ, ਜਿੱਥੇ ਮੇਰਾ ਕਬਜ਼ਾ ਤੇ ਉੱਥੇ ਕਬਜ਼ਾ ਕਰ ਸਕਦਾ ਉਹ, ਨਾ ਕਿ ਕੋਈ ਸਪੈਸ਼ਲ ਨੰਬਰਾਂ ਤੇ ਕਬਜ਼ਾ ਕਰ ਸਕਦਾ।
ਜੀ ਜੀ ਜੀ। ਠੀਕ ਹੈ ਜੀ।
ਜੇ ਸਪੈਸ਼ਲ ਨੰਬਰਾਂ ਤੇ ਕਬਜ਼ਾ ਕਰੂਗਾ, ਜਿੰਨਾ ਚਿਰ ਉਹਦੀ ਤਕਸੀਮ ਕਰਾ ਕੇ ਸਪੈਸ਼ਲ ਨੰਬਰਾਂ ਦਾ ਮਾਲਕ ਨਹੀਂ ਬਣਦਾ, ਓਨਾ ਚਿਰ ਉਹ ਕਬਜ਼ਾ ਕਰ ਹੀ ਨਹੀਂ ਸਕਦਾ।
ਜੀ।
ਹਿੱਸੇਦਾਰ ਹੈ ਉਹ, ਖੇਵਟ 'ਚ ਹਿੱਸੇਦਾਰ ਬਣਿਆ ਉਹ, 49 ਕਨਾਲ 49 ਨੰਬਰ 'ਚੋਂ ਹਿੱਸੇਦਾਰ ਜਿੰਨਾ ਰਕਬਾ ਸੀ ਉਸ ਬੰਦੇ ਦਾ ਹਿੱਸਾ ਖਰੀਦ ਲਿਆ, ਖਰੀਦਣ ਨਾਲ ਉਹ ਜਾਣੀ ਕਿ ਹਿੱਸੇ ਦਾ ਮਾਲਕ ਬਣ ਗਿਆ, ਨਾ ਕਿ ਨੰਬਰਾਂ ਦਾ।
ਹਾਂਜੀ, ਹਾਂ ਹਾਂ, ਬਿਲਕੁਲ। ਹਾਂਜੀ, ਬਿਲਕੁਲ। ਠੀਕ ਆ।
ਨੰਬਰਾਂ ਦਾ ਮਾਲਕ ਦਾ ਉਹ ਜੋ ਤਕਸੀਮ ਕਰਾਊਗਾ ਫੇਰ ਹੀ ਬਣੂਗਾ।
ਠੀਕ ਆ।
ਅੱਛਾ, ਉਹ ਤਕਸੀਮ 'ਚ ਜਦੋਂ ਹੁੰਦਾ, ਤਕਸੀਮ 'ਚ ਇਹ ਨਹੀਂ ਹੈਗਾ ਵੀ ਸਪੈਸ਼ਲ ਨੰਬਰ ਇੱਕ ਬੰਦੇ ਨੂੰ ਪਾਏ ਜਾਣਗੇ। ਜਿਹੜੇ ਸੜਕ ਤੇ ਨੰਬਰ ਨੇ, ਜਿੰਨਾ ਜਿੰਨਾ ਕਿਸੇ ਦਾ ਹਿੱਸਾ ਬਣਦਾ ਸੜਕ ਵਾਲਿਆਂ ਨੂੰ ਸਾਰਿਆਂ ਨੂੰ ਪਊਗਾ ਰਕਬੇ ਦੇ ਮੁਤਾਬਕ।
ਹਾਂਜੀ ਹਾਂਜੀ, ਠੀਕ ਹੈ, ਚਾਹੇ ਥੋੜ੍ਹਾ ਬਹੁਤ।
ਹਾਂ, ਥੋੜੇ ਦੇ ਮਾਲਕ ਹੈ ਥੋੜਾ ਪੈ ਜਾਊਗਾ, ਵੱਧ ਰਕਬੇ ਦਾ ਮਾਲਕ ਹੈ ਵੱਧ ਹਿੱਸਾ ਪੈ ਜਾਊਗਾ।
ਬਿਲਕੁਲ ਬਿਲਕੁਲ।
ਇਹ ਨਹੀਂ ਹੈਗਾ ਵੀ ਇੱਕ ਬੰਦਾ ਹੀ ਮੂਹਰੇ ਫਰੰਟ ਤੇ ਕਬਜ਼ਾ ਕਰ ਲੂਗਾ, ਪਿਛਲੇ ਬੰਦੇ ਨੂੰ ਰਸਤਾ ਨਹੀਂ ਰੂ, ਪਿਛਲੇ ਬੰਦੇ ਦਾ ਬੇਕਾਰ ਹੋ ਗਏ ਸਾਰੇ।
ਹਾਂਜੀ ਹਾਂ,
ਇਸ ਕਰਕੇ ਸੜਕ ਦੇ ਨੰਬਰਾਂ ਦੇ ਰਕਬੇ ਦੇ ਹਿੱਸੇ ਮੁਤਾਬਕ ਹੀ ਕਬਜ਼ਾ ਕਰ ਸਕਦਾ ਹੈ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਟੋਟਲ ਸੜਕ ਤੇ ਕਬਜ਼ਾ ਕਰ ਲੂਗਾ।
ਠੀਕ ਆ।
ਖੇਵਟਾ ਦੋ ਚ ਦੋ ਟੱਕ ਵੀ ਹੋ ਸਕਦੇ ਨੇ, ਤਾਂ ਦੋ ਟੱਕਾਂ ਚੋਂ ਜਿੰਨੇ ਉਸ ਹਰੇਕ ਟੱਕ 'ਚ ਉਹਦਾ ਹਿੱਸਾ ਬਣਦਾ ਉਹਨਾਂ ਉਹਨਾਂ ਲੈ ਸਕਦਾ।
ਹਾਂਜੀ ਹਾਂ
ਇਹ ਨਹੀਂ ਹੈਗਾ ਵੀ ਇੱਕ ਇੱਕ ਟੱਕ ਚੋਂ ਲੈ ਲਈ, ਸਹਿਮਤੀ ਨਾਲ ਤਾਂ ਚਾਹੇ ਇੱਕ ਟੱਕ 'ਚ ਲੈ ਲਈ ਜੇ ਸਾਰਿਆਂ ਦੀ ਸਹਿਮਤੀ ਹੈ।
ਜੀ, ਬਿਲਕੁਲ ਜੀ,
ਜੇ ਨਹੀਂ ਸਹਿਮਤੀ ਤਾਂ ਦੋ ਟੱਕਾਂ 'ਚੋਂ ਹਿੱਸਾ ਮਿਲੂਗਾ ਉਸ ਬੰਦੇ ਨੂੰ, ਜਿੰਨਾ ਕਿ ਵਿੱਚੋਂ ਰਕਬਾ ਬਣਦਾ ਹੈ।
ਠੀਕ ਹੈ ਸਰ। ਜੀ ਸਰ। ਗਹਿਣੇ ਪਈ ਥਾਂ ਦਾ ਤਤੀਮਾ ਕਿਵੇਂ ਕਰਵਾਈਏ?
ਗਹਿਣੇ ਜਿਹੜੀ ਜ਼ਮੀਨ ਲੈਂਦੇ ਆ ਨਾ ਆਪਾਂ ਕਿਸੇ ਵੀ ਬੰਦੇ ਤੋਂ, ਜਿੱਥੇ ਆਪਣਾ ਕਬਜ਼ਾ ਹੁੰਦਾ ਉੱਥੇ ਆਪਾਂ ਲੈ ਲੈਂਦੇ ਆ, ਉਹਦਾ ਤਤੀਮਾ ਜਿਹੜਾ ਗਹਿਣੇ ਦੇ ਇੰਤਕਾਲ 'ਚ ਹੋ ਜਾਂਦਾ ਹੈ।
ਹਾਂਜੀ ਹਾਂਜੀ ਹਾਂ, ਠੀਕ ਹੈ ਸਰ।
ਜਿੱਥੇ ਆਪਾਂ ਕਬਜ਼ਾ ਕਰਦੇ ਆ, ਪਟਵਾਰੀ ਮੌਕੇ ਤੇ ਜਾਂਦਾ, ਉਹ ਦੇਖਦਾ ਵੀ ਇਹ ਕਿਹੜਾ ਨੰਬਰ ਇਹਨੇ ਗਹਿਣੇ ਲਿਆ ਹੋਇਆ, ਕਿਹੜੇ ਤੇ ਕਬਜ਼ਾ ਕੀਤਾ ਹੈ, ਜਿਹੜੇ ਬੰਦੇ ਨੇ ਗਹਿਣੇ ਲਈਏ ਨਾ ਵੀ ਕਿੱਥੇ ਕਬਜ਼ਾ ਕੀਤਾ ਹੈ।
ਹਾਂਜੀ ਜੀ, ਹਾਂਜੀ ਹਾਂ, ਠੀਕ ਆ,
ਸਪੋਜ਼ ਕਰੋ ਉਹਨੇ ਪੂਰਬ ਵਾਲੇ ਪਾਸੇ ਲੈ ਲਿਆ ਤਾਂ ਪੂਰਬ ਪਾਸੇ ਤਤੀਮਾ ਕੱਟ ਦੂ, ਜੇ ਦੱਖਣ ਵਾਲੇ ਪਾਸੇ ਲਿਆ ਦੱਖਣ ਪਾਸੇ ਕੱਟ ਦੂਗਾ, ਚੜ੍ਹਦੇ ਪਾਸੇ ਲਿਆ ਚੜ੍ਹਦੇ ਪਾਸੇ, ਜਿਸ ਤਰ੍ਹਾਂ ਵੀ ਉਹਦਾ ਕਬਜ਼ਾ ਮੌਕੇ ਤੇ ਉਸ ਹਿਸਾਬ ਨਾਲ ਤਤੀਮਾ ਕੱਟ ਦੂ ਉਹਦਾ।
ਠੀਕ ਹੈ ਜੀ। ਹੂੰ, ਠੀਕ ਹੈ ਸਰ।
ਗਹਿਣੇ ਦਾ ਇੰਤਕਾਲ ਜਦੋਂ ਕਰਾਉਣਾ ਉਸ ਟਾਈਮ ਆਪਾਂ ਤਤੀਮਾ ਕਟਾ ਸਕਦੇ ਹਾਂ।
ਜੀ ਜੀ। ਇੱਕ ਗਿਰਦਾਵਰੀ ਕਿਸੇ ਦੇ ਨਾਮ ਤੇ ਹੈ, ਕਬਜ਼ਾ ਵੀ ਉਸ ਦੇ ਨਾਮ ਤੇ ਹੈ, 45 ਸਾਲ ਪਹਿਲਾਂ ਤੋਂ ਉਸ ਦੀ ਗਿਰਦਾਵਰੀ ਆਪਣੇ ਨਾਮ ਕਿਵੇਂ ਕਰਵਾ ਸਕਦੇ ਹਾਂ?
ਨਹੀਂ, ਕਬਜ਼ਾ ਜਿਹੜੇ ਬੰਦੇ ਦਾ ਕਬਜ਼ਾ ਹੈ ਉਹਦੇ ਨਾਲ ਗਰਦੌਰੀ ਹੈ, ਆਪਣੇ ਨਾਲ ਤਾਂ ਹੋ ਹੀ ਨਹੀਂ ਸਕਦੀ।
ਹਾਂਜੀ
ਜਦੋਂ ਜਿਹੜੇ ਬੰਦੇ ਦਾ ਕਬਜ਼ਾ ਹੈ ਉਹਦੇ ਨਾਲ ਗਰਦੌਰੀ ਹੈ।
ਹਾਂਜੀ
ਜੇ ਆਪਣਾ ਕਬਜ਼ਾ ਹੈ ਬੰਦੇ ਦੀ, ਚਾਹੇ 45 ਸਾਲ ਤੋਂ ਗਰਦੌਰੀ ਚੱਲੀ ਆ ਰਹੀ ਹੈ, ਜਦੋਂ ਉਸ ਜ਼ਮੀਨ ਤੇ ਆਪਣਾ ਕਬਜ਼ਾ ਹੋ ਗਿਆ, ਅਦਾਲਤ ਜਿਹੜੇ ਬੰਦੇ ਦੀ ਇੰਨੇ ਚਿਰ ਤੋਂ ਗਰਦੌਰੀ ਚੱਲੀ ਆ ਰਹੀ ਹੈ ਉਹਦੀ ਬਗੈਰ ਅਦਾਲਤ ਤੋਂ ਆਪਾਂ ਕਬਜ਼ਾ ਨਹੀਂ ਲੈ ਸਕਦੇ।
ਜੀ ਹਾਂਜੀ
ਕਾਨੂੰਨੀ ਤੌਰ ਤੇ ਆਪਾਂ ਕਬਜ਼ਾ ਲੈ ਸਕਦੇ ਹਾਂ ਜਦੋਂ ਕੋਈ ਮਾਨਯੋਗ ਅਦਾਲਤ ਇਹ ਹੁਕਮ ਦੇ ਦੇ ਵੀ ਇਸ ਜ਼ਮੀਨ ਦਾ ਕਬਜ਼ਾ ਫਲਾਣੇ ਬੰਦੇ ਨੂੰ ਦਿੱਤਾ ਜਾਵੇ।
ਜੀ, ਠੀਕ ਹੈ ਜੀ। ਜੀ
ਕਬਜ਼ਾ ਚੇਂਜ ਹੋਣ ਤੋਂ ਬਾਅਦ ਹੀ ਗਰਦਾਵਰੀ ਚੇਂਜ ਹੋ ਸਕਦੀ ਹੈ, ਪਹਿਲਾਂ ਗਰਦਾਵਰੀ ਕੋਈ ਚੇਂਜ ਨਹੀਂ ਹੋ ਸਕਦੀ।
ਜੀ।
ਜੇ ਆਪਾਂ ਤਹਿਸੀਲਦਾਰ ਦੇ ਕੇਸ ਪਾ ਕੇ ਵੀ ਕਰਾਵਾਂਗੇ, ਜਦੋਂ ਕਬਜ਼ਾ ਨਹੀਂ ਹੈਗਾ ਆਪਣਾ, ਆਪਾਂ ਗਰਦੌਰੀ ਆਪਣੇ ਨਾਂ ਕਿਵੇਂ ਕਰਾ ਲਾਂਗੇ?
ਹੂੰ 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 ਹੂੰ, ਬਿਲਕੁਲ ਬਿਲਕੁਲ।
ਆਪਣੇ ਨਾਂ ਗਰਦੌਰੀ ਹੋ ਹੀ ਨਹੀਂ ਸਕਦੀ। ਜੇ ਆਪਾਂ ਮਾਲਕੀ ਵੀ ਖਰੀਦ ਲਈ, ਕਬਜ਼ਾ ਹੈ ਨਹੀਂ, ਤਾਂ ਆਪਣੇ ਨਾਂ ਕੋਈ ਗਰਦੌਰੀ ਨਹੀਂ ਹੋਣੀ।
ਹਾਂਜੀ ਹਾਂ ਜੀ। ਇੱਕ 45 ਸਾਲਾਂ ਤੋਂ ਕੋਈ ਹੋਰ ਕਾਸ਼ਤ ਕਰ ਰਿਹਾ ਹੋਵੇ, ਉਸ ਦਾ ਕੀ ਹੱਲ ਆ? ਇਹਦੇ ਨਾਲ ਹੀ ਸਰ ਇਹ।
ਨਹੀਂ, ਕਾਸ਼ਤ ਕਰ ਰਿਹਾ ਉਹ, ਕਾਸ਼ਤ ਉਹ ਮਜਾਰਾ ਹੋਣਾ ਸਰਦਾਰਾਂ ਦਾ ਤਾਂ ਉਹ ਕਾਸ਼ਤ ਕਰ ਰਿਹਾ, ਉਹ ਤੋਂ ਕਬਜ਼ਾ ਛਡਾਉਣ ਵਾਸਤੇ ਮਾਨਯੋਗ ਅਦਾਲਤ ਤੋਂ ਆਰਡਰ ਲੈਣਾ ਪੈਣਾ ਵੀ ਕਬਜ਼ਾ ਛਡਾਉਣ ਵਾਸਤੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਜੀ।
ਜਿੰਨਾ ਚਿਰ ਕਬਜ਼ੇ ਦਾ ਉੱਥੋਂ ਆਰਡਰ ਨਹੀਂ ਆਉਂਦਾ, ਆਪਾਂ ਉਹ ਤੋਂ ਧੱਕੇ ਨਾਲ ਕਬਜ਼ਾ ਨਹੀਂ ਲੈ ਸਕਦੇ।
ਧੱਕੇ ਨਾਲ ਨਹੀਂ ਕੋਈ।
ਹਾਂ,
ਇੱਕ ਸਾਡੀ ਜ਼ਮੀਨ ਨਾ ਬੋਲਦੀ ਹੈ, ਅਸੀਂ ਤਕਸੀਮ ਦਾ ਕੇਸ ਪਾਇਆ ਹੋਇਆ ਹੈ 9 ਸਾਲ ਦਾ, ਪਰ ਤਕਸੀਮ ਨਹੀਂ ਹੋਈ। ਮਤਲਬ ਵਾਰ-ਵਾਰ ਅਸੀਂ ਕਹਿ ਰਹੀ ਵੀ ਸਾਡੀ ਤਰੀਕ ਪੈ ਰਹੀ ਆ, ਤੇ ਕਬਜ਼ਾ ਵੀ ਤੇ ਗਰਦੌਰੀ ਵੀ ਉਹਨਾਂ ਦੇ ਨਾਮ ਤੇ ਹੈ, ਸਾਂਝਾ ਰਕਬਾ, ਉਹ ਆਪਣੇ ਹਿੱਸੇ ਤੋਂ ਵੱਧ ਜ਼ਮੀਨ ਵਾਹ ਰਹੇ ਨੇ, ਇਸ ਦਾ ਹੱਲ?
ਇਹਦਾ ਹੱਲ ਤਾਂ ਤਕਸੀਮ ਹੀ ਹੈ। ਤਕਸੀਮ ਜਾਣੀ ਕਿ ਕਿਉਂ ਨਹੀਂ ਹੋ ਰਹੀ, ਇਹਦਾ ਕੀ ਕਾਰਨ ਹੈ?
ਹਾਂਜੀ
ਇਹ ਪਾਰਟੀਆਂ ਬਰਾਬਰ, ਜਦੋਂ ਹੁਣ ਜਿਹੜਾ ਬੰਦਾ ਬਾਹਰ ਹੈ ਉਹ ਜਾਣੀ ਕਿ ਕੇਸ ਨੂੰ ਜਾਣੀ ਕਿ ਲਮਕਾਈ ਜਾਂਦੇ ਨੇ, ਕੇਸ ਲਮਕੀ ਜਾਂਦੇ ਨੇ।
ਹਾਂਜੀ, ਠੀਕ ਹੈ ਜੀ, ਠੀਕ ਹੈ
ਵੈਸੇ ਤਾਂ ਤਕਸੀਮ ਦਾ ਕੇਸ ਹੈ ਜਿਹੜਾ ਜਲਦੀ ਫੈਸਲਾ ਹੋਣਾ ਚਾਹੀਦਾ, ਕਬਜ਼ੇ ਦੇ ਆਧਾਰ ਨੂੰ ਮੁੱਖ ਰੱਖ ਕੇ ਹੋਣਾ ਚਾਹੀਦਾ।
ਜੀ,
ਜੇ ਵੱਧ ਰਕਬਾ ਹੈ ਉਹਦੇ ਲਈ ਹੈਗਾ ਤਾਂ ਉਹਨੂੰ ਰਕਬਾ ਛੱਡਣਾ ਪੈਣਾ।
ਠੀਕ ਹੈ ਜੀ।
ਜੋ ਤਕਸੀਮ ਦਾ ਫੈਸਲਾ ਹੋ ਗਿਆ, ਫੈਸਲੇ ਦੇ ਵਿੱਚ ਜਿੰਨਾ ਰਕਬਾ ਉਹਦੇ ਲਈ ਵੱਧਦਾ ਹਿੱਸੇ ਨਾਲੋਂ, ਤਾਂ ਉਹਦਾ ਰਕਬਾ ਉਹ ਤੋਂ ਛਡਾਇਆ ਜਾਣਾ, ਉਹ ਛੁੱਟੂਗਾ ਉਹ ਤਕਸੀਮ ਪ੍ਰਵਾਨ ਹੋਣ ਤੋਂ ਬਾਅਦ, ਪਹਿਲਾਂ ਕੋਈ ਕੁਝ ਨਹੀਂ ਹੋ ਸਕਦਾ।
ਹਾਂਜੀ ਹਾਂ, ਠੀਕ ਹੈ ਸਰ। ਪਹਿਲਾਂ ਨਹੀਂ ਸਰ। ਠੀਕ ਹੈ ਜੀ। ਇੱਕ 2018 ਚੋਂ ਤਕਸੀਮ ਹੋਈ, ਕਬਜ਼ਾ ਬਹਾਲ, ਪਰ ਮੇਰੀ ਚਾਰ ਜਗ੍ਹਾ ਕਰਕੇ ਸਨਤ ਹੋ ਗਈ, ਮੇਰਾ ਕਬਜ਼ਾ ਉੱਥੇ ਹੀ ਹੈ।
ਹਾਂ, ਜੇ ਕਬਜ਼ਾ ਜਾਣੀ ਕਿ ਉਹਦਾ ਜਿੱਥੇ ਪਹਿਲਾਂ ਹੈਗਾ, ਸਪੋਜ਼ ਕਰੋ ਉਹਦੇ ਚਾਰ ਟੱਕ ਨੇ, ਚਾਰੇ ਟੱਕਾਂ 'ਚ ਉਹਨੂੰ ਜ਼ਮੀਨ ਮਿਲਣੀ ਹੈ ਤਕਸੀਮ 'ਚ।
ਹਾਂਜੀ। ਹਾਂਜੀ ਜੀ।
ਇਹ ਨਹੀਂ ਹੈਗਾ ਵੀ ਇੱਕ ਟੱਕ 'ਚੋਂ ਕਬਜ਼ਾ ਕਰੀ ਬੈਠਿਆ ਵੀ ਉੱਥੇ ਕਬਜ਼ਾ ਰੱਖ ਲੂਗਾ।
ਠੀਕ ਆ।
ਜੇ ਤਾਂ ਉਹ ਦੂਈਆਂ ਧਿਰਾਂ ਵੀ ਸਹਿਮਤ ਨੇ, ਫਿਰ ਤਾਂ ਉੱਥੇ ਉਹਨੂੰ ਰਕਬਾ ਪੈ ਸਕਦਾ।
ਹਾਂਜੀ।
ਜੇ ਧਿਰਾਂ ਕਹਿੰਦੇ ਨੇ ਵੀ ਜਿੱਥੇ ਚੰਗੀ ਚੋਂ ਚੰਗੀ, ਮਾੜੀ ਚੋਂ ਮਾੜੀ ਮਿਲਣੀ ਹੈ, ਤਾਂ ਉਸ ਹਿਸਾਬ ਨਾਲ ਮਿਲਣੀ ਹੈ।
ਹੂੰ ਹੂੰ ਹੂੰ। ਠੀਕ ਹੈ ਜੀ। ਇੱਕ ਰਕਬਾ 178 ਕਨਾਲ ਹੈ, ਇਸ ਵਿੱਚ ਚਾਰ ਪੰਜ ਪਾਰਟੀਆਂ ਨੇ, ਉਹਨਾਂ ਨੂੰ 178 ਕਨਾਲਾਂ ਵਿੱਚ 178 ਕਨਾਲਾਂ ਵਿੱਚੋਂ 168 ਕਨਾਲਾਂ ਦੀ ਤਕਸੀਮ ਕਰਵਾ ਗਏ, 4 ਕਨਾਲ ਤਕਸੀਮ ਵਿੱਚੋਂ ਛੱਡ ਗਏ। ਇਸ ਤਕਸੀਮ ਨੂੰ ਚੈਲੰਜ ਕੀਤਾ ਜਾ ਸਕਦਾ ਜਾਂ ਨਹੀਂ?
ਬਿਲਕੁਲ ਕੀਤਾ ਜਾ ਸਕਦਾ ਜੀ।
ਠੀਕ ਹੈ ਜੀ।
ਜਦੋਂ ਉਹਨਾਂ ਨੇ ਜਿਹੜਾ ਰਕਬਾ ਖੇਵਟ ਚੋਂ ਘੱਟ ਦੀ ਤਕਸੀਮ ਪਾਤੀ, ਜਿਹੜਾ ਰਕਬਾ ਵਿੱਚੋਂ ਵਿਕਿਆ ਹੋਇਆ ਸੀ ਉਹ ਛੱਡਤਿਆ, ਉਹ ਤਾਂ ਹਰੇਕ ਮਾਲਕ ਨੂੰ ਉਹਨਾਂ ਨੂੰ ਰਕਬਾ ਘਟ ਗਿਆ।
ਹਾਂਜੀ ਹਾਂ। ਠੀਕ। ਤੇ ਹਾਂ, ਉਹ ਬਰਾਬਰ ਆ।
ਉਹ ਤਾਂ ਜਾਣੀ ਕਿ ਬੰਦਾ ਉਸੇ ਟਾਈਮ ਜਦੋਂ ਤਕਸੀਮ ਦਾ ਕੇਸ ਚੱਲ ਰਿਹਾ ਸੀ, ਉਸ ਟਾਈਮ ਵੀ ਬੰਦੇ ਉਹਨਾਂ ਨੂੰ ਪੱਖ ਪੇਸ਼ ਕਰ ਦੇਣਾ ਚਾਹੀਦਾ ਸੀ ਵੀ ਸਾਡੀ ਖੇਵਟ ਦਾ ਰਕਬਾ ਇੰਨਾ ਨਹੀਂ ਹੈਗਾ, ਇੰਨਾ ਹੀ, ਇੰਨੇ ਦੀ ਤਕਸੀਮ ਹੋਣੀ ਚਾਹੀਦੀ ਹੈ।
ਹਾਂਜੀ ਹਾਂ। ਇੰਨਾ। ਠੀਕ।
168 ਦੀ ਬਜਾਏ 178 ਬਣਦਾ ਜਾਂ 76 ਬਣਦਾ, ਜਿੰਨਾ ਬਣਦਾ ਹੈ, ਉਸ ਟਾਈਮ ਇਤਰਾਜ਼ ਲਾਉਣਾ ਬਣਦਾ ਸੀ ਉਹਨਾਂ ਦਾ, ਉਸ ਟਾਈਮ ਇਤਰਾਜ਼ ਲਾ ਦੇਣਾ ਚਾਹੀਦਾ ਸੀ, ਫਰਦ ਪੇਸ਼ ਕਰ ਦੇਣੀ ਚਾਹੀਦੀ ਸੀ।
ਹਾਂਜੀ, ਕਿੰਨਾ ਵੀ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਜਿਹੜਾ ਹਿੱਬਾ ਇੰਤਕਾਲ ਆ, ਇਹ ਟੁੱਟ ਵੀ ਸਕਦਾ ਜਾਂ ਨਹੀਂ?
ਹਿਬਾਨਾਮਾ ਜਾਣੀ ਕਿ ਹਿਬਾਨਾਮਾ ਤਾਂ ਨਹੀਂ ਟੁੱਟਦਾ, ਜਦੋਂ ਜਿਹੜੀ ਚੀਜ਼ ਦਾਨ ਕਰਤੀ ਉਹ ਟੁੱਟੂ ਕਿਵੇਂ ਜੀ?
ਹਾਂਜੀ। ਠੀਕ ਹੈ ਜੀ।
ਹਿਬਾਨਾਮਾ ਜਿਹੜਾ ਬੈ ਵਾਂਗੂ ਇਹ ਕੰਮ ਹੁੰਦਾ ਹਿਬੇ ਦਾ ਵੀ।
ਜੀ।
ਇਹਦੇ ਬਸ ਇਹੀ ਹਿਬੇ ਨਾਮੇ 'ਚ ਇਹ ਫਰਕ ਤੇ ਬੈ 'ਚ ਕੀ ਫਰਕ ਹੈ ਜੀ? ਬੈ 'ਚ ਤਾਂ ਆਪਾਂ ਨੂੰ ਰਕਮ ਸ਼ੋਅ ਕਰਨੀ ਪੈਂਦੀ ਹੈ ਵੀ ਮੇਰੇ ਲਈ ਰਕਮ ਕਿੱਥੋਂ ਆਈ, ਕਿੰਨੇ ਪੈਸੇ 'ਚ ਮੈਂ ਇੱਕ ਨੰਬਰ ਦੇ ਪੈਸੇ ਸ਼ੋਅ ਕਰਕੇ ਆਪਾਂ ਨੂੰ ਜ਼ਮੀਨ ਖਰੀਦਣੀ ਪਊਗੀ।
ਹਾਂਜੀ ਹਾਂ ਹਾਂ।
ਇਹ 'ਚ ਰਕਮ ਦਾ ਲੈਣ ਦੇਣ ਨਹੀਂ ਹੁੰਦਾ ਹਿਬੇਨਾਮੇ 'ਚ, ਦਾਨ ਦਿੱਤੀ ਜਾਂਦੀ ਹੈ ਚੀਜ਼।
ਬਿਲਕੁਲ। ਠੀਕ ਹੈ ਸਰ। ਜੀ।
ਜਿਹੜੀ ਚੀਜ਼ ਕੇਰਾਂ ਦਾਨ ਦਿੱਤੀ ਉਹ ਤੋਂ ਬਾਅਦ ਵਾਪਸ ਥੋੜ੍ਹਾ ਹੁੰਦੀ ਹੈ ਉਹ ਜੀ।
ਠੀਕ ਹੈ ਜੀ।
ਜੇ ਤਾਂ ਉਹ ਆਪਸ 'ਚ ਸਹਿਮਤ ਨੇ ਤਾਂ ਬੇਸ਼ੱਕ ਦੀ ਉਹ ਵਾਪਸ ਕਰਦੇ ਬੰਦਾ, ਨਹੀਂ ਤਾਂ ਹਿਬਾਨਾਮਾ ਕੀਤਾ ਹੋਇਆ ਦਾਨ, ਜਿਹੜੀ ਹੁਣ ਜ਼ਮੀਨ ਬੈ ਕਰਤੀ ਆਪਾਂ ਕੱਲ੍ਹ ਨੂੰ ਕਹੀਏ ਵੀ ਵਾਪਸ ਲੈ ਲਾਂਗੇ, ਵਾਪਸ ਕਿਵੇਂ ਲੈ ਲਾਂਗੇ?
ਠੀਕ ਹੈ ਜੀ। ਹਾਂਜੀ ਹਾਂ ਹਾਂ। ਠੀਕ ਹੈ ਜੀ।
ਇਹੀ ਚੀਜ਼ ਹਿਬਾਨਾਮਾ ਵਾਪਸ ਨਹੀਂ ਹੁੰਦੀ ਹੈ ਜੀ।
ਠੀਕ ਹੈ। ਠੀਕ ਹੈ ਜੀ। ਇੱਕ ਕਿਸੇ ਬੰਦੇ ਨੇ ਹੋਰ ਸਵਾਲ ਕਰਿਆ ਸੀ ਵੀ ਜਿਹੜੀ ਹਿੱਬਾਨਾਮੇ ਦੀ ਜਿਹੜੀ ਜ਼ਮੀਨ ਆ, ਇਹ ਮਤਲਬ ਦਾਨ ਵਾਲੀ ਜ਼ਮੀਨ ਹੁੰਦੀ ਹੈ ਨਾ ਜੀ, ਵੀ ਮਤਲਬ ਕੋਈ ਨਾਨਾ ਆਪਦੇ ਦੋਤੇ ਨੂੰ ਦਾਨ ਦੇ ਸਕਦਾ ਜ਼ਮੀਨ?
ਹਾਂਜੀ ਹਾਂ, ਦਾਨ ਵਾਲੀ ਜ਼ਮੀਨ ਹੁੰਦੀ, ਬਿਲਕੁਲ ਦੇ ਸਕਦਾ ਜੀ,
ਅੱਛਾ ਜੀ, ਉਹਦੇ ਵਿੱਚ ਕੋਈ ਰੁਕਾਵਟ ਨਹੀਂ ਕਿਸੇ ਕਿਸਮ।
ਨਾ ਉਹਨੂੰ ਕੋਈ ਰੁਕਾਵਟ ਨਹੀਂ।
ਜਿਹੜੀ ਆਪਾਂ ਪਹਿਲਾਂ ਗੱਲ ਕਰੀ ਸੀ ਵੀ ਲੈਂਡ ਰਿਕਾਰਡ ਬਾਰੇ ਜਾਂ ਫੌਜੀ ਦੀ ਅਲਾਟਮੈਂਟ ਜ਼ਮੀਨ ਬਾਰੇ ਆਪਾਂ ਕਰਿਆ ਸੀ ਵੀ ਦਫ਼ਤਰ ਜਲੰਧਰ ਆ, ਉਹ ਉੱਥੇ 1947 ਤੱਕ ਦਾ ਰਿਕਾਰਡ ਮਿਲ ਜੂਗਾ ਜੀ?
ਹਾਂਜੀ ਹਾਂਜੀ ਹਾਂ, ਮਿਲ ਜੂਗਾ ਜੀ।
ਠੀਕ ਹੈ ਜੀ। ਇੱਕ
ਇਹਦਾ ਰਿਕਾਰਡ ਤਾਂ ਜਾਣੀ ਕਿ ਜੀ 60 ਤੋਂ ਲੈ ਕੇ ਤਾਂ ਪਟਵਾਰੀ ਲਈ ਵੀ ਮਿਲ ਜਾਂਦਾ ਜੀ।
ਅੱਛਾ, ਅਸੀਂ ਤਕਸੀਮ ਕਰਵਾਈ ਸੀ ਬਿਨਾਂ ਲਿਮਟ ਭਰਨ।
ਬਿਨਾਂ ਲਿਮਟ ਭਰੇ ਤੋਂ ਇਹਨਾਂ ਦੀ ਜਾਣੀ ਕਿ ਰਕਬਾ ਹੈ ਨਾ ਜਿਹੜਾ ਹਿੱਸਿਆਂ 'ਚ ਕਰਿਆ ਹੋਇਆ ਹੋਣਾ, ਗਹਿਣੇ ਜਿਹੜੀ ਜ਼ਮੀਨ ਹੈ ਨਾ, ਜਿੰਨਾ ਜਿੰਨਾ ਹੈਗਾ ਇਹਨਾਂ ਦਾ ਹਿੱਸਾ ਉਦੋਂ ਘੱਟ ਹਿੱਸੇ 'ਚ ਗਹਿਣੇ ਕਰੀ ਹੋਈ ਹੋਣੀ, ਉਨੇ ਰਕਬਾ ਇਹਨਾਂ ਨੂੰ ਤਕਸੀਮ 'ਚ ਪੈ ਗਿਆ ਇਹਨਾਂ ਦਾ, ਫਿਰ ਉਸ ਰਕਬੇ ਤੇ ਨੋਟ ਆ ਜਾਂਦਾ, ਉੱਥੇ ਬਗੈਰ ਭਰੇ ਵੀ ਹੋ ਜਾਂਦੀ ਹੈ।
ਹਾਂਜੀ ਜੀ ਸਰ। ਹਾਂਜੀ। ਠੀਕ ਹੈ ਜੀ। ਅੱਛਾ ਜੀ। ਠੀਕ ਆ।
ਜੇ ਆਪਾਂ ਨੇ ਸਪੈਸ਼ਲ ਨੰਬਰ ਕੋਈ ਗਹਿਣੇ ਕੀਤੇ ਹੋਏ ਨੇ ਨਾ, ਉਹ ਨੰਬਰ ਆਪਾਂ ਨੂੰ ਨਹੀਂ ਪੈਂਦੇ, ਫਿਰ ਨਹੀਂ ਲੋਨ ਭਰੇ ਬਗੈਰ ਤਕਸੀਮ ਹੁੰਦੀ ਹੈਗੀ।
ਹਾਂਜੀ। ਹਾਂਜੀ ਹਾਂ।
ਜੇ ਆਪਾਂ ਹਿੱਸੇ 'ਚ ਗਹਿਣੇ ਕਰੀ ਹੋਈ ਹੈ, ਹਿੱਸੇ ਦੇ ਅੰਦਰ ਅੰਦਰ ਗਹਿਣੇ ਕੀਤੀ ਹੋਈ ਹੈ ਆਪਣੀ, ਉਹਨਾਂ ਹੀ ਰਕਬਾ ਆਪਾਂ ਨੂੰ ਤਕਸੀਮ 'ਚ ਪੈ ਗਿਆ, ਫਿਰ ਉੱਥੇ ਨੋਟ ਆ ਜਾਊ ਜਿੱਥੇ ਰਕਬਾ ਆਪਾਂ ਨੂੰ ਲੈ ਪੈ ਗਿਆ।
ਠੀਕ ਆ। ਹਾਂਜੀ ਹਾਂ। ਹਾਂ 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 ਹਾਂਜੀ। ਅੱਛਾ ਜੀ, ਉਹਦਾ ਨੋਟ 'ਚ ਆ ਜੂ ਸਰ।
ਪਰ ਉਹ 'ਚ ਬੈਂਕ ਦੀ ਸਹਿਮਤੀ ਲੈਣੀ ਜ਼ਰੂਰੀ ਹੈ।
ਠੀਕ ਹੈ ਜੀ।
ਕਿ ਬੈਂਕ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ ਉਸ 'ਚ।
ਜੀ ਸਰ। ਪਿਤਾ ਪੁਰਖੀ ਦੀ ਜ਼ਮੀਨ ਰਜਿਸਟਰੀ ਪਿਤਾ ਵੱਲੋਂ ਇੱਕ ਪੁੱਤਰ ਦੇ ਨਾਮ ਹੋ ਸਕਦੀ ਹੈ ਜਾਂ ਨਹੀਂ? ਇੱਕ ਮਰਲੇ ਦਾ 1/4 ਹਿੱਸਾ ਬਣਦਾ ਹੈ ਜੀ।
ਜਿਹੜੀ ਪਿਤਾ ਵੱਲੋਂ ਜ਼ਮੀਨ ਹੈ ਨਾ ਜੀ, ਉਹ ਜਿਉਂਦੇ ਜੀ ਕਰਾ ਸਕਦਾ ਹੈ, ਪਰ ਜੋ ਜੱਦੀ ਉੱਥੇ ਸ਼ੋਅ ਕਰਤੀ ਅਦਾਲਤ ਚ, ਮਾਨਯੋਗ ਅਦਾਲਤ ਦੇ ਜਦੋਂ ਕੇਸ ਪਾਊਗਾ, ਉੱਥੇ ਟੁੱਟ ਵੀ ਸਕਦੀ ਹੈ ਉਹ।
ਹਾਂਜੀ, ਠੀਕ ਹੈ ਜੀ। ਹਾਂਜੀ, ਅੱਛਾ ਜੀ, ਠੀਕ ਸਰ।
ਹਾਂ, ਕਰਾ ਸਕਦਾ ਜਿਉਂਦੇ ਜੀ, ਜੇ ਉਹਦੀ ਆਪਦੀ ਖਰੀਦੀ ਹੈ ਫਿਰ ਤਾਂ ਉਹ ਟੁੱਟਦੀ ਵੀ ਨਹੀਂ।
ਉਹਦਾ ਜੀ।
ਜਿਹੜੇ ਬੰਦੇ ਨੇ ਜ਼ਮੀਨ ਇੱਕ ਬੱਚੇ ਦੇ ਨਾਂ ਲਵਾਤੀ, ਜੇ ਉਹਦੀ ਆਪਦੀ ਖਰੀਦੀ ਹੋਈ ਹੈ ਬਾਪ ਦੀ, ਤਾਂ ਉਹ ਟੁੱਟਦੀ ਵੀ ਨਹੀਂ ਹੈ, ਉਹ ਜਿਹਨੂੰ ਮਰਜ਼ੀ ਦੇ ਸਕਦਾ ਹੈ।
ਹਾਂਜੀ ਹਾਂ, ਅੱਛਾ ਫਿਰ ਠੀਕ ਹੈ ਸਰ।
ਜੇ ਪੁਰਖੀ ਸ਼ੋਅ ਕਰਤੀ ਵੀ ਹਾਂ ਸਾਡੀ ਦਾਦੇ ਪੜਦਾਦੇ ਦੀ ਚੱਲੀ ਆ ਰਹੀ ਹੈ, ਫਿਰ ਉਹ ਚੋਂ ਹਿੱਸਾ ਲੈ ਸਕਦਾ, ਉਹ ਤੁੜਾ ਸਕਦਾ।
ਹਾਂਜੀ ਹਾਂ, ਤੇ ਫਿਰ ਤਰਾ ਸਕਦਾ ਜੀ।
ਹਾਂ।
ਇੱਕ।